ਅੱਜ ਮੈਂ ਤੁਹਾਡੇ ਨਾਲ ਇੱਕ ਵਿਚਾਰ ਸਾਂਝਾ ਕਰਨ ਆਈ ਹਾਂ। ਕੁਛ ਲੋਕ ਜਿਹੜੇ ਹੈ ਨਾ, ਉਹ ਗੁਰਬਾਣੀ ਦੇ ਉੱਪਰ ਅੱਜ ਕੱਲ੍ਹ ਬਹੁਤ ਕਿੰਤੂ ਪ੍ਰੰਤੂ ਕਰਦੇ ਹੈ। ਉਹ ਖੁਦ ਗੁਰਬਾਣੀ ਨੂੰ ਪੜ੍ਹਦੇ ਵੀ ਹੈ, ਗੁਰਬਾਣੀ ਦੀ, ਉਹ ਕਹਿੰਦੇ ਕਿ ਅਸੀਂ ਗੁਰਬਾਣੀ ਦੀ ਨੌਲੇਜ ਹੈ, ਲੇਕਿਨ ਮੈਂ ਅੱਜ ਉਹਨਾਂ ਨੂੰ ਕਹਿਣਾ ਚਾਹਾਂਗੀ ਕਿ ਤੁਹਾਨੂੰ ਗੁਰਬਾਣੀ ਦੀ ਬਿਲਕੁਲ ਨੌਲੇਜ ਨਹੀਂ ਹੈਗੀ। ਕੁਛ ਲੋਕ ਇਹ ਕਹਿੰਦੇ ਹੈ ਕਿ ਜੀ ਗੁਰਬਾਣੀ ਜ਼ਿਆਦਾ ਨਹੀਂ ਪੜ੍ਹਨੀ ਚਾਹੀਦੀ, ਘਰ 'ਚ ਦੁੱਖ ਤਕਲੀਫ ਜ਼ਿਆਦਾ ਆ ਜਾਂਦੀ ਹੈ। ਕੁਛ ਇਹ ਸਵਾਲ ਕਰਦੇ ਹੈ ਕਿ ਅਗਰ ਸੁਖਮਨੀ ਸਾਹਿਬ ਸੁੱਖਾਂ ਦੀ ਬਾਣੀ ਹੈ, ਤਾਂ ਗੁਰੂ ਜੀ ਨੇ ਖੁਦ ਉਸ ਬਾਣੀ ਦਾ ਪਾਠ ਕਰਕੇ ਆਪਣੇ ਉੱਪਰ ਆਉਣ ਵਾਲੀ ਦੁੱਖ ਤਕਲੀਫਾਂ ਨੂੰ ਕਿਉਂ ਨਹੀਂ ਘਟਾ ਲਿਆ? ਤਾਂ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਅਗਰ ਗੁਰੂ ਜੀ ਖੁਦ ਨੂੰ ਹੀ ਬਚਾ ਲੈਂਦੇ, ਆਪਣੇ ਪਰਿਵਾਰ ਨੂੰ ਬਚਾ ਲੈਂਦੇ, ਤਾਂ ਉਹ ਸਾਡੇ ਲਈ ਐਗਜ਼ਾਮਪਲ ਕਿਵੇਂ ਸੈੱਟ ਕਰਦੇ? ਉਹ ਸਾਨੂੰ ਕਿਵੇਂ ਸਮਝਾਉਂਦੇ ਕਿ ਅਸੀਂ ਕਿਸ ਤਰ੍ਹਾਂ ਧਰਮ ਦੀ ਰਕਸ਼ਾ ਦੇ ਲਈ ਆਪਣੀ ਕੁਰਬਾਨੀ ਦੇ ਸਕਦੇ ਹਾਂ? ਉਹ ਸ਼ਹੀਦੀਆਂ ਨੂੰ ਕਿਵੇਂ ਅਸੀਂ ਮਾਣ ਦਿੰਦੇ? ਅੱਜ ਅਸੀਂ ਆਪਣੇ ਧਰਮ ਨੂੰ ਕਿਉਂ ਇੰਨਾ ਮਾਣ ਦਿੰਦੇ ਹਾਂ? ਕਿਉਂਕਿ ਸਾਡੇ ਧਰਮ ਨੇ ਸਿਰਫ ਸਾਡੇ ਲਈ ਹੀ ਨਹੀਂ, ਦੂਜੇ ਧਰਮਾਂ ਲਈ ਵੀ ਸ਼ਹੀਦੀ ਪਾਈ ਹੈ। ਸਾਡੇ ਧਰਮ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਉਂਗਲੀਆਂ ਚੱਕਣੀਆਂ, ਗੁਰਬਾਣੀ ਦੇ ਉੱਪਰ ਉਂਗਲੀਆਂ ਚੱਕਣੀਆਂ, ਜਿਨ੍ਹਾਂ ਲੋਕਾਂ ਦੀ ਇਹ ਸੋਚ ਹੈ, ਉਹਨਾਂ ਨੂੰ ਮੈਂ ਇੱਕ ਚੀਜ਼ ਕਹਿਣਾ ਚਾਹਾਂਗੀ ਕਿ ਤੁਸੀਂ ਸਾਡੇ ਪਿਤਾ ਦੀ ਸੋਚ ਤੱਕ ਪਹੁੰਚ ਹੀ ਨਹੀਂ ਸਕਦੇ। ਬਾਣੀ ਸਾਡੇ ਲਈ ਸਾਡਾ ਗੁਰੂ ਹੈ, ਸਾਡਾ ਪਿਤਾ ਹੈ, ਸਾਡੀ ਮਾਂ ਹੈ, ਸਾਡਾ ਬਾਪ ਹੈ, ਸਭ ਕੁਛ ਹੈ ਉਹ ਸਾਡੇ ਲਈ। ਤਾਂ ਉਸ ਦੇ ਉੱਪਰ ਉਂਗਲ ਚੱਕਣ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੀ ਗਿਰੇਬਾਨ 'ਚ ਝਾਤੀ ਮਾਰੋ ਕਿ ਤੁਹਾਡੀ ਇੰਨੀ ਔਕਾਤ ਹੈ ਕਿ ਤੁਸੀਂ ਗੁਰੂ ਦੇ ਉੱਪਰ ਉਂਗਲ ਚੱਕ ਸਕੋ। ਜਿਹੜੇ ਲੋਕ ਵੀ ਇਸ ਤਰ੍ਹਾਂ ਦੀਆਂ ਗਲਤੀਆਂ ਕਰਦੇ ਹੈ, ਕਿਰਪਾ ਕਰਕੇ ਇਹ ਚੀਜ਼ਾਂ ਨਾ ਕਰੋ ਤਾਂ ਤੁਹਾਡੇ ਲਈ ਅੱਛਾ ਰਹੇਗਾ। ਇਹ ਨਾ ਹੋਏ ਕਿ ਤੁਸੀਂ ਉਸ ਬਾਣੀ ਨੂੰ ਪਾਠ ਕਰਕੇ, ਜਪ ਕੇ ਵੀ ਕੁਝ ਹਾਸਿਲ ਨਾ ਕਰ ਪਾਓ। ਗੁਰਬਾਣੀ ਦਾ ਤਾਂ ਕੋਈ ਥੋਹ ਹੀ ਨਹੀਂ ਪਾ ਸਕਦਾ। ਜਿੰਨੀ ਗੁਰਬਾਣੀ ਅਸੀਂ ਪੜ੍ਹਦੇ ਹਾਂ, ਸਾਡੇ ਅੰਦਰ ਉਹ ਜਾਂਦੀ ਹੈ। ਅਸੀਂ ਕੋਈ ਦਵਾਈ ਖਾਂਦੇ ਹਾਂ ਤਾਂ ਦਵਾਈ ਸਾਡੇ ਅੰਦਰ ਜਾਣ ਤੋਂ ਬਾਅਦ ਉਹ ਆਰਾਮ ਕਰਦੀ ਹੈ, ਖਾਂਦੇ ਸਾਰ ਨਹੀਂ ਆਰਾਮ ਕਰਦੀ, ਟਾਈਮ ਲੈਂਦੀ ਹੈ ਆਰਾਮ ਕਰਨ ਨੂੰ ਵੀ। ਅਤੇ ਗੁਰਬਾਣੀ ਜਿੰਨੀ ਅਸੀਂ ਪੜ੍ਹਦੇ ਹਾਂ, ਉਹ ਜਿੰਨੀ ਸਾਡੇ ਅੰਦਰ ਇਕੱਠੀ ਹੁੰਦੀ ਜਾਂਦੀ ਹੈ, ਉਸਨੂੰ ਪੜ੍ਹਨ ਤੋਂ ਬਾਅਦ ਉਹ ਹੌਲੀ ਹੌਲੀ ਸਾਡੇ ਅੰਦਰ ਅਸਰ ਕਰਦੀ ਹੈ, ਸਾਡੇ ਅੰਦਰ ਦੇ ਵਿਕਾਰਾਂ ਨੂੰ ਖਤਮ ਕਰਦੀ ਹੈ, ਲੋਭ, ਲਾਲਚ, ਮੋਹ ਨੂੰ ਖਤਮ ਕਰਦੀ ਹੈ ਔਰ ਹੌਲੀ ਹੌਲੀ ਅਸੀਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਪਾਉਂਦੇ ਹਾਂ। ਤਾਂ ਇਸ ਕਰਕੇ ਮੈਂ ਉਹਨਾਂ ਲੋਕਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਕਿਰਪਾ ਕਰਕੇ ਗੁਰਬਾਣੀ ਦੇ ਉੱਪਰ ਕਿੰਤੂ ਪਰੰਤੂ ਕਰਨਾ ਬੰਦ ਕਰ ਦਿਓ, ਆਪਣੀ ਸੋਚ ਨੂੰ ਬਦਲੋ ਔਰ ਗੁਰਬਾਣੀ ਤੋਂ ਉੱਪਰ ਨਹੀਂ ਹੋ ਤੁਸੀਂ ਲੋਕ। ਗੁਰਬਾਣੀ ਤੁਹਾਡੇ ਤੋਂ ਬਹੁਤ ਉੱਪਰ ਹੈ। ਤੁਸੀਂ ਗੁਰੂ ਨਹੀਂ ਹੋ, ਗੁਰੂ ਸਾਡਾ ਗੁਰੂ ਗ੍ਰੰਥ ਸਾਹਿਬ ਹੈ। ਸਾਡੇ ਗੁਰੂਆਂ ਨੇ ਪਹਿਲਾਂ ਹੀ ਕਿਹਾ ਸੀ ਕਿ ਅਗਰ ਤੁਸੀਂ ਸੀਸ ਝੁਕਾਉਣਾ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਝੁਕਾਉਣਾ ਹੈ। ਤਾਂ ਜਿੰਨੀ ਬਾਣੀ ਅਸੀਂ ਪੜ੍ਹਦੇ ਹਾਂ, ਉਹ ਸਾਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਅਗਰ ਅਸੀਂ ਉਹਦੇ ਅੱਗੇ ਸੀਸ ਝੁਕਾ ਕੇ ਫਿਰ ਵੀ ਉਸ 'ਤੇ ਉਂਗਲ ਚੱਕਦੇ ਹਾਂ, ਤਾਂ ਅਸੀਂ ਉਹਨਾਂ ਦੇ ਬੱਚੇ ਕਹਿਲਾਉਣ ਦੇ ਕਾਬਿਲ ਹੀ ਨਹੀਂ ਹੈਗੇ। ਅਸੀਂ ਨਾਮ ਦੇ ਹੀ ਸਿੱਖ ਹਾਂ, ਫਿਰ ਕੋਈ ਫਾਇਦਾ ਨਹੀਂ ਹੈ ਗੁਰੂ ਘਰ 'ਚ ਜਾ ਕੇ ਮੱਥਾ ਟੇਕਣ ਦੀ ਜਾਂ ਉਸ ਬਾਣੀ ਨੂੰ ਚੱਕ ਕੇ ਪੜ੍ਹਨ ਦੀ। ਇਸ ਤੋਂ ਅੱਛਾ ਇਹ ਹੈ ਕਿ ਤੁਸੀਂ ਫਿਰ ਬਿਨਾਂ ਪੜ੍ਹੇ ਉਸ ਬਾਣੀ ਨੂੰ ਇੱਕ ਪਾਸੇ ਹੀ ਹੋ ਜਾਓ ਤਾਂ ਬੈਟਰ ਹੈ। ਪਰ ਗੁਰਬਾਣੀ ਦੇ ਉੱਪਰ ਉਂਗਲਾਂ ਚੱਕਣ ਦੀ ਕਿਸੇ ਨੂੰ ਕੋਈ ਜੁਰਅਤ ਕਰਨ ਦੀ ਜ਼ਰੂਰਤ ਨਹੀਂ ਹੈ।
ਗੁਰਬਾਣੀ ਤੇ ਉਂਗਲੀਆਂ ਤਾਂ ਚੱਕੋ ਜੇ ਤੁਸੀਂ ਆਪ ਬਹੁਤ ਜ਼ਿਆਦਾ ਆਪਣੇ ਆਪ ਨੂੰ ਗੁਰੂ ਤੋਂ ਉੱਪਰ ਸਮਝਦੇ ਹੋ ਤਾਂ। ਇਸ ਵਾਸਤੇ ਮੈਂ ਸਭ ਨੂੰ ਇਹੀ ਕਹਿਣਾ ਚਾਹਾਂਗੀ, ਗੁਰਬਾਣੀ ਤੇ ਕਿੰਤੂ ਪ੍ਰੰਤੂ ਬੰਦ ਕਰੋ। ਜਿੰਨਾ ਹੋ ਸਕੇ ਨਾਮ ਸਿਮਰੋ। ਸਿਮਰ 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 ਸੁਖ ਪਾਵੋ, ਇਹ ਸਾਡੀ ਬਾਣੀ 'ਚ ਕਿਹਾ ਗਿਆ। ਔਰ ਜਿਹੜੇ ਲੋਕ ਕਹਿੰਦੇ ਆ ਜ਼ਿਆਦਾ ਪਾਠ ਕਰਨ ਨਾਲ ਦੁੱਖ ਤਕਲੀਫਾਂ ਮਿਲਦੀਆਂ, ਤਾਂ ਮੈਂ ਉਹਨਾਂ ਨੂੰ ਇਹ ਪੁੱਛਾਂਗੀ ਕਿ ਬਾਣੀ 'ਚ ਹੀ ਕਿਉਂ ਕਿਹਾ ਗਿਆ ਫਿਰ? ਸਿਮਰੋ ਸਿਮਰ ਸਿਮਰ ਸੁਖ ਪਾਵੋ ਕਿਉਂ ਕਿਹਾ? ਸਵਾਸ ਸਵਾਸ ਸਿਮਰੋ ਗੋਬਿੰਦ ਕਿਉਂ ਕਿਹਾ? ਪਹਿਲਾਂ ਇਸ ਚੀਜ਼ਾਂ ਦਾ ਜਵਾਬ ਦਿਓ, ਫਿਰ ਆਪਣੀਆਂ ਕਿੰਤੂ ਪ੍ਰੰਤੂ ਕਰਨਾ।